ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Street Style Sunam ਤੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਕਾਟਨ ਜਿਹੜੀ ਹੈਗੀ ਸਾਨੂੰ ਵਧੀਆ ਵਾਲੀ ਕਾਟਨ ਲਗਾ ਕੇ ਜਿਹੜੇ ਸੂਟ ਨੇਗੇ ਨਾਰਮਲ ਰੇਂਜ ਦੇ ਵਿੱਚ ਮਿਲਣ, ਤਾਂ ਆਪਾਂ ਭੈਣਾਂ ਦੀ ਡਿਮਾਂਡ ਨੂੰ ਪੂਰਾ ਕਰਦੇ ਹੋਏ ਬਹੁਤ ਹੀ ਸੋਹਣੇ ਰਾਮਟੈਕਸ ਕਾਟਨ ਲੈ ਕੇ ਉਹਦੇ ਉੱਪਰ ਮਸ਼ੀਨ ਵਰਕ ਦੇ ਜਿਹੜੇ ਸੂਟ ਨੇਗੇ ਲੈ ਕੇ ਆਏ ਆਂਗੇ। ਫਸਟ ਸੂਟ ਹੈਗਾ ਜਿਹੜਾ ਆਪਣੇ ਕੋਲ ਫਿਰੋਜ਼ੀ, ਲਾਈਟ ਜਿਹੀ ਫਿਰੋਜ਼ੀ ਹੈਗੀ, ਬਹੁਤ ਹੀ ਸੋਹਣੀ ਸ਼ੇਡ ਹੈਗੀ। ਇਹ ਵਾਲੀ ਜਿਹੜੀ ਸੈਲਫ ਦੇ ਵਿੱਚ ਰਾਮਟੈਕਸ ਦੀ ਜਿਹੜੀ ਹੈਗੀ ਕਾਟਨ ਮਿਲੂਗੀ ਤੁਹਾਨੂੰ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਆ। ਲਓ ਜੀ, ਇਹ ਵਾਲਾ ਹੈਗਾ ਇਹਦੇ ਘੇਰ ਦਾ ਕੰਮ, ਬਹੁਤ ਹੀ ਸੋਹਣਾ ਕੰਮ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਹੈਗਾ ਜਿਹੜਾ ਆਪਣੇ ਕੋਲੇ ਫਸਟ ਸ਼ੇਡ ਆ ਐਂਡ ਇਹ ਵਾਲਾ ਵਰਕ ਆ ਜਿਹੜੀ ਇਹਦੀ ਬਾਜੂ ਦੇ ਉੱਪਰ ਮਿਲੇਗਾ ਤੁਹਾਨੂੰ, ਇਹ ਵਾਲਾ ਜਿਹੜਾ ਗਾ ਘੇਰ ਦੇ ਉੱਪਰ ਮਿਲੇਗਾ। ਫਸਟ ਸੂਟ ਆਪਾਂ ਨੇ ਇਹਦੇ ਵਿੱਚ ਇਹ ਵਾਲਾ ਰੈਡੀ ਕੀਤਾਗਾ, ਬਹੁਤ ਹੀ ਸੋਹਣਾ ਗਾ ਜਿਹੜਾ ਇਹ ਕਲਰ ਹੈਗਾ। ਸੈਕਿੰਡ ਕਲਰ ਜਿਹੜਾ ਗਾ ਇਹਦੇ ਵਿੱਚ ਆਪਣੇ ਕੋਲ ਹੈਗਾ ਮਸਟਰਡ ਸ਼ੇਡ। ਇਹ ਵੀ ਰਾਮਟੈਕਸ ਦੀ ਜਿਹੜੀ ਹੈਗੀ ਆਪਾਂ ਨੇ ਕਾਟਨ ਲਗਾਈ ਹੈ। ਬਿਲਕੁਲ ਨਾਰਮਲ ਰੇਂਜ ਦੇ ਵਿੱਚ ਸੂਟ ਨੇਗੇ। ਕਲਰ ਕੰਟਰਾਸਟ ਨੇ ਜਿਹੜੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਸੇਮ ਇਹਦੇ ਬਾਜੂ ਦੇ ਉੱਪਰ ਜਿਹੜਾ ਗਾ ਵਰਕ ਆਏਗਾ। ਥਰਡ ਕਲਰ ਆਪਣੇ ਕੋਲ ਹੈਗਾ ਗਾ, ਇਹ ਵਾਲਾ ਜਿਹੜਾ ਸੂਟ ਹੈਗਾ ਆਪਣੇ ਬਰਬਰੀ ਕਾਟਨ ਦੇ ਵਿੱਚ ਕੀਤਾ ਗਾ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇਗੇ। ਇਹ ਵਾਲਾ ਥਰਡ ਕੀਤਾ ਆਪਣੇ ਮਾਊਸ ਸ਼ੇਡ ਦੇ ਵਿੱਚ, ਇਹਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਹੋਇਆਗਾ, ਸੇਮ ਬਾਜੂ ਦੇ ਉੱਪਰ ਵਰਕ ਹੈਗਾ ਇਦਾਂ। ਅਗਰ ਤੁਹਾਨੂੰ ਇਹਨਾਂ ਦੇ ਵਿੱਚ ਕੋਈ ਵੀ ਸੂਟ ਪਸੰਦ ਆਉਂਦਾਗਾ, ਤੁਸੀਂ ਇਹ ਵਾਲੇ ਸੂਟ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਤੁਸੀਂ ਆਪਣੀ ਚੋਇਸ ਅਕੋਰਡਿੰਗ ਕਿਸੇ ਵੀ ਸਟੱਫ ਦੇ ਵਿੱਚ ਐਂਡ ਕਿਸੇ ਵੀ ਕਲਰ ਦੇ ਵਿੱਚ ਇਹ ਵਾਲੇ ਸੂਟ ਨੇਗੇ ਜਿਹੜੇ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲਾ ਵੀ ਜਿਹੜਾ ਗਾ ਰਾਮਟੈਕਸ ਕਾਟਨ ਦੇ ਵਿੱਚ ਆਏਗਾ, ਇਹ ਵੀ ਫਿਰੋਜ਼ੀ ਸ਼ੇਡ ਆ, ਬਿਲਕੁਲ ਨਾਰਮਲ ਰੇਂਜ ਦੇ ਸੂਟ ਨੇਗੇ। ਇਹ ਵਾਲਾ ਇਹਦੀ ਘੇਰ ਦੇ ਉੱਪਰ ਇਹਦੇ ਇਦਾਂ ਬੇਲ ਆਏਗੀ ਐਂਡ ਸਾਰੀ ਜਿਹੜੀ ਸ਼ਰਟ ਹੈਗੀ ਇਹਦੇ ਵਿੱਚ ਬੂਟੀ ਮਿਲੇਗੀ ਤੁਹਾਨੂੰ, ਤੁਸੀਂ ਨੀਅਰ ਤੋਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੀ ਜਿਹੜੀ ਹੈਗੀ ਸੈਲਫ ਦੇ ਵਿੱਚ ਰਾਮਟੈਕਸ ਕਾਟਨ ਆਪਾਂ ਨੇ ਲਗਾਈ ਹੋਈ ਹੈਗੀ ਐਂਡ ਇਹ ਵਾਲੀ ਜਿਹੜੀ ਬੂਟੀ ਹੈਗੀ ਤੁਹਾਨੂੰ ਬਾਜੂ ਦੇ ਉੱਪਰ ਮਿਲੇਗੀ। ਬਹੁਤ ਹੀ ਸੋਹਣਾ ਕੰਮ ਹੈਗਾ, ਬਹੁਤ ਹੀ ਸੋਹਣੇ ਆਪਾਂ ਨੇ ਇਹਦੇ ਵਿੱਚ ਥ੍ਰੈਡ ਲਗਾਏ ਨੇਗੇ। ਕੋਈ ਵੀ ਆਪਣਾ ਜਿਹੜਾ ਕੰਮ ਹੈਗਾ ਤੁਹਾਨੂੰ ਚਲਮਾ ਕੰਮ ਨਹੀਂ ਮਿਲੂਗਾ, ਬਹੁਤ ਸੋਹਣਾ ਕੰਮ ਮਿਲੂਗਾ। ਬਿਲਕੁਲ ਨਾਰਮਲ ਰੇਂਜ ਦੇ ਵਿੱਚ ਇਹ ਵਾਲੇ ਸੂਟ ਨੇਗੇ ਜਿਹੜੇ ਰੈਡੀ ਹੋਏ ਨੇਗੇ। ਸੈਕਿੰਡ ਜਿਹੜੇ ਨੇਗੇ ਆਪਣੇ ਕੋਲ ਇਹਦੇ ਵਿੱਚ ਇਹ ਵਾਲੇ ਸੂਟ ਨੇ ਜਿਹੜੇ ਆਪਣੇ ਲਿਨਨ ਕਾਟਨ ਦੇ ਵਿੱਚ ਰੈਡੀ ਕੀਤੇ ਨੇਗੇ। ਇਹਨਾਂ ਦੇ ਚਾਕਾਂ ਦੇ ਉੱਪਰ ਕੰਮ ਆਏਗਾ ਇਦਾਂ, ਬਹੁਤ ਹੀ ਸੋਹਣਾ ਗਾ ਜਿਹੜਾ ਆਪਣੇ ਬਲੈਕ ਕਲਰ ਦਾ ਥ੍ਰੈਡ ਲਗਾ ਕੇ ਚਾਕਾਂ ਦੇ ਉੱਪਰ ਕੰਮ ਦਿੱਤਾਗਾ ਐਂਡ ਜਿਹੜੀ ਇਹਦੀ ਬਾਜੂ ਉਹਦੇ ਵਿੱਚ ਇਦਾਂ ਤੁਹਾਨੂੰ ਬੂਟੀ ਮਿਲੇਗੀ।
ਕੰਮ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਲੀਨਨ ਕਾਟਨ ਦੇ ਵਿੱਚ ਪੀਚ ਸ਼ੇਡ ਹੈਗੀ, ਬਹੁਤ ਹੀ ਸੋਹਣਾ ਸ਼ੇਡ ਆ। ਸੇਮ ਸ਼ੇਡ ਫੇਰ ਆ ਗਈ, ਇਹਨੂੰ ਆਪਾਂ ਨੇ ਜਿਹੜਾ ਗਾ ਪਿੰਕ ਕਲਰ ਦਾ ਥ੍ਰੈਡ ਲਗਾ ਕੇ ਵਰਕ ਕੀਤਾ ਹੋਇਆ ਗਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੇ ਸੂਟ ਨੇਗੇ ਜਿਹੜੇ ਆਪਣੇ ਬਹੁਤ ਹੀ ਸੋਹਣੇ ਲੀਨਨ ਕਾਟਨ ਦੇ ਵਿੱਚ ਰੈਡੀ ਕੀਤੇ ਨੇ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇਗੇ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਇਸ ਤੋਂ ਨੈਕਸਟ ਜਿਹੜਾ ਗਾ ਆਪਣੇ ਕੋਲ, ਇਹ ਵੀ ਬਹੁਤ ਹੀ ਸੋਹਣੀ ਕਾਟਨ ਹੈਗੀ ਚੈੱਕ ਦੇ ਵਿੱਚ ਇਦਾਂ। ਇਹਨੂੰ ਜਿਹੜਾ ਗਾ ਆਪਣੇ ਲੈਮਨ ਸ਼ੇਡ ਦਾ ਥ੍ਰੈਡ ਲਗਾ ਕੇ ਕੰਮ ਕੀਤਾ ਹੋਇਆ ਹੈਗਾ ਚਾਕਾਂ ਦੇ ਉੱਪਰ, ਐਂਡ ਇਹ ਵਾਲਾ ਗਾ ਜਿਹੜਾ ਬਾਜੂ ਦੇ ਉੱਪਰ ਆਏਗਾ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਸਾਨੂੰ ਸੂਟ ਨੇ ਜਿਹੜੇ ਬਿਲਕੁਲ ਨਾਰਮਲ ਰੇਂਜ ਦੇ ਵਿੱਚ ਚਾਹੀਦੇ ਨੇ ਤੇ ਕੰਮ ਵੀ ਵਧੀਆ ਚਾਹੀਦਾ, ਤਾਂ ਭੈਣਾਂ ਦੀ ਡਿਮਾਂਡ ਨੂੰ ਪੂਰਾ ਕਰਦੇ ਹੋਏ ਆਪਾਂ ਜਿਹੜਾ ਸਟੱਫ ਆ ਉਹ ਵੀ ਬਹੁਤ ਸੋਹਣਾ ਲੈ ਕੇ ਆਏ ਆ ਤੇ ਵਰਕ ਵੀ ਬਹੁਤ ਸੋਹਣਾ ਦਿੱਤਾ ਗਾ। ਨੈਕਸਟ ਆਰਟੀਕਲ ਜਿਹੜਾ ਆਪਣੇ ਕੋਲ ਇਹ ਵਾਲਾ, ਇਹ ਵੀ ਬਹੁਤ ਹੀ ਸੋਹਣੀ ਹੈਗੀ ਜਿਹੜੀ ਕਾਟਨ ਲੱਗੀ ਹੋਈ ਆ। ਇਹਦੇ ਇਦਾਂ ਨਾ ਸ਼ਰਟ ਦੇ ਵਿੱਚ ਬੂਟੀ ਆਏਗੀ ਐਂਡ ਘੇਰ ਦੇ ਉੱਪਰ ਬਹੁਤ ਹੀ ਸੋਹਣੀ ਵੇਲ ਬਣੀ ਹੋਈ ਹੈਗੀ, ਐਂਡ ਜਿਹੜੀ ਸੇਮ ਵੇਲ ਹੈਗੀ ਤੁਹਾਨੂੰ ਬਾਜੂ ਦੇ ਉੱਪਰ ਮਿਲੇਗੀ। ਫਸਟ ਸ਼ੇਡ ਆਪਣੇ ਕੋਲ ਸਕਿਨ ਜਿਹੀ ਸ਼ੇਡ ਆ ਗਈ। ਸੈਕਿੰਡ ਇਹਦੇ ਵਿੱਚ ਹੈਗੀ ਆਪਣੇ ਕੋਲ ਇਹ ਵਾਲਾ, ਇਦਾਂ ਆਪਾਂ ਨੇ ਯੈਲੋ ਜਿਹੇ ਕਲਰ ਦਾ ਥ੍ਰੈਡ ਲਗਾ ਕੇ ਸੇਮ ਵਰਕ ਆਏਗਾ, ਇਹ ਵਾਲਾ ਰੈਡੀ ਕੀਤਾ। ਥਰਡ ਆਪਣੇ ਕੋਲ ਬੇਬੀ ਔਰੇਂਜ ਸ਼ੇਡ ਆ ਗਈ। ਸ਼ੇਡ ਜਿਹੜੇ ਇਹਦੇ ਵਿੱਚ ਕਲਰ ਲੱਗੇ ਹੋਏ ਨੇਗੇ ਆਪਣੇ ਸਟੱਫ ਦੇ ਕਲਰ ਨੇ, ਇਹ ਵੀ ਬਹੁਤ ਹੀ ਸੋਹਣੇ ਨੇਗੇ, ਬਹੁਤੇ ਨਾ ਭੜਕੀਲੇ ਨੇ ਨਾ ਹੀ ਬਹੁਤੇ ਲਾਈਟ ਨੇਗੇ, ਯਾਨੀ ਕਿ ਸਮਰ ਸੀਜ਼ਨ ਦੇ ਅਕੋਰਡਿੰਗ ਬਹੁਤ ਹੀ ਸੋਹਣੇ ਸ਼ੇਡ ਨੇਗੇ। ਲਓ ਜੀ, ਇਹ ਵਾਲਾ ਆ ਗਿਆ ਆਪਣੇ ਕੋਲੇ ਰਾਇਲ ਬਲੂ, ਇਹ ਵੀ ਬਹੁਤ ਹੀ ਸੋਹਣਾ ਰੈਡੀ ਹੋਇਆ। ਇਹ ਵਾਲਾ ਗਾ ਜਿਹੜਾ ਆਪਣੇ ਕੋਲੇ ਚੈੱਕ ਰਾਮਟੈਕਸ ਦੇ ਵਿੱਚ ਆਏਗਾ, ਰਾਮਟੈਕਸ ਦੀ ਚੈੱਕ ਕਾਟਨ ਦੇ ਵਿੱਚ, ਇਹ ਵੀ ਬਹੁਤ ਹੀ ਸੋਹਣਾ ਰੈਡੀ ਹੋਇਆਗਾ। ਇਦਾਂ ਲਾਈਟ ਦੇ ਉੱਪਰ ਡਾਰਕ ਸ਼ੇਡ ਦਾ ਆਪਾਂ ਨੇ ਜਿਹੜਾ ਗਾ ਥ੍ਰੈਡ ਲਗਾਇਆ। ਇਹ ਵੀ ਆਪਣੇ ਕੋਲੇ ਕਾਟਨ ਦੇ ਵਿੱਚ ਆਇਆ ਬਲੈਕ ਕਲਰ, ਇਹਨੂੰ ਆਪਾਂ ਨੇ ਆਫ ਵਾਈਟ ਥ੍ਰੈਡ ਦੇ ਨਾਲ ਵਰਕ ਕੀਤਾ ਗਾ। ਲਓ ਜੀ, ਜਿਹੜਾ ਕੰਮ ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਆਪਣਾ ਜਿਹੜਾ ਕੰਮ ਹੋਇਆਗਾ ਤੇ ਬਿਲਕੁਲ ਨਾਰਮਲ ਰੇਂਜ 1100-1200 ਦੀ ਰੇਂਜ ਦੇ ਵਿੱਚ ਇਹ ਵਾਲੇ ਸੂਟ ਮਿਲਣਗੇ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲ ਇਹ ਵਾਲੇ ਸ਼ੇਡ ਰੈਡੀ ਨੇਗੇ। ਅਗਰ ਤੁਸੀਂ ਕਿਸੇ ਵੀ ਹੋਰ ਕਲਰ ਦੇ ਵਿੱਚ ਇਹਨਾਂ ਨੂੰ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਆਪਣੀ ਚੋਇਸ ਅਕੋਰਡਿੰਗ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਜਿਹੜਾ ਆਪਣੇ ਕੋਲ ਹੈਗਾ ਬਹੁਤ ਹੀ ਸੋਹਣਾ ਬਰਬਰੀ ਕਾਟਨ ਦੇ ਉੱਪਰ ਬਣਿਆਗਾ, ਪਿੰਕ ਪੀਚ ਜਿਹੀ ਸ਼ੇਡ ਆ ਇਹਦੀ।
ਇਹ ਵਾਲਾ ਸੂਟ ਹੈਗਾ ਜਿਹੜਾ ਆਪਣੇ ਮਹਿਰੂਨ ਕਲਰ ਦਾ ਥ੍ਰੈਡ ਲਗਾ ਕੇ ਘੇਰ ਦੇ ਉੱਪਰ ਜਿਹੜਾ ਇਹਦੇ ਵਰਕ ਦਿੱਤਾ ਗਾ, ਬਹੁਤ ਹੀ ਸੋਹਣਾ ਵਰਕ ਹੋਇਆਗਾ, ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਜਿਹੜਾ ਘੇਰ ਵਾਲਾ ਕੰਮ ਹੈਗਾ ਤੁਹਾਨੂੰ ਬਾਜੂ ਦੇ ਉੱਪਰ ਵੀ ਮਿਲੇਗਾ। ਬਹੁਤ ਹੀ ਸੋਹਣਾ ਹੈਵੀ ਵਰਕ ਆ ਜਿਹੜਾ ਬਾਜੂ ਦੇ ਉੱਪਰ ਵੀ ਆਏਗਾ। ਇਹਦੇ ਵਿੱਚ ਆਪਣੇ ਕੋਲ ਇੱਕ ਇਹ ਵਾਲਾ ਸ਼ੇਡ ਰੈਡੀ ਆ ਐਂਡ ਇੱਕ ਇਹ ਵਾਲਾ ਸ਼ੇਡ ਰੈਡੀ ਆ। ਇਹ ਵਾਲਾ ਹੈਗਾ ਰਾਮਾ ਗ੍ਰੀਨ, ਇਹ ਵੀ ਬਹੁਤ ਹੀ ਸੋਹਣਾ ਕਲਰ ਆ। ਲਓ ਜੀ, ਸੇਮ ਕੰਮ ਇਹਦਾ ਵੀ ਜਿਹੜਾ ਘੇਰ ਵਾਲਾ ਗਾ ਤੁਹਾਨੂੰ ਬਾਜੂ ਦੇ ਉੱਪਰ ਮਿਲੇਗਾ। ਇਹ ਵਾਲੇ ਸੂਟ ਨੇਗੇ ਜਿਹੜੇ ਤੁਸੀਂ ਆਪਣੀ ਚੋਇਸ ਅਕੋਰਡਿੰਗ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਨੈਕਸਟ ਡਿਜ਼ਾਈਨ ਜਿਹੜਾ ਆਪਣੇ ਕੋਲ ਹੈਗਾ ਗਾ, ਬਹੁਤ ਹੀ ਸੋਹਣਾ ਪੈਨਲਸ ਵਾਲਾ ਗਾ। ਇਹ ਵਾਲਾ ਵੀ ਜਿਹੜਾ ਗਾ ਆਪਾਂ ਨੇ ਲਿਨਨ ਕਾਟਨ ਦੇ ਉੱਪਰ ਰੈਡੀ ਕੀਤਾ ਗਾ। ਇਦਾਂ ਇਹਦੇ ਵਿੱਚ ਪੈਨਲ ਜਾਣਗੇ, ਬਹੁਤ ਹੀ ਸੋਹਣੇ ਬੂਟੇ ਬਣੇ ਹੋਏ ਨੇਗੇ ਇਹਦੇ ਵਿੱਚ ਐਂਡ ਜ਼ਿਗਜ਼ੈਗ ਟਾਈਪ ਲਾਈਨਸ ਬਣੀਆਂ ਹੋਈਆਂ ਨੇਗੀਆਂ ਤੇ ਇਹਦੇ ਜਿਹੜਾ ਇੱਕ ਬੂਟਾ ਹੈਗਾ ਸੇਮ ਬਾਜੂ ਦੇ ਉੱਪਰ ਮਿਲੇਗਾ ਤੁਹਾਨੂੰ। ਕੰਮ ਆ ਜਿੰਨਾ ਵੀ ਆਪਾਂ ਤੁਹਾਨੂੰ ਸਾਰਾ ਵਧੀਆ ਕਰਕੇ ਦੇਵਾਂਗੇ। ਜਿਹੜੀ ਸਟੱਫ ਦੀ ਕੁਆਲਿਟੀ ਹੈਗੀ, ਇਹ ਵੀ ਆਪਾਂ ਤੁਹਾਨੂੰ ਬਹੁਤ ਹੀ ਸੋਹਣੀ ਲਗਾ ਕੇ ਦੇਵਾਂਗੇ। ਐਂਡ ਜਿਹੜੇ ਆਪਣੇ ਪ੍ਰਾਈਸ ਨੇਗੇ, ਬਿਲਕੁਲ ਨਾਰਮਲ ਰੇਂਜ ਦੇ ਵਿੱਚ ਜਿਹੜੇ ਨੇ ਸੂਟ ਤੁਹਾਨੂੰ ਮਿਲਣਗੇ। ਲਓ ਜੀ, ਚੈੱਕ ਕਰੋ, ਸਕਾਈ ਕਲਰ ਹੈਗਾ, ਇਹਦੇ ਵਿੱਚ ਵੀ ਇਦਾਂ ਬਹੁਤ ਹੀ ਸੋਹਣਾ ਕੰਮ ਹੋਇਆ ਗਾ। ਕੰਮ ਦੀ ਜਿਹੜੀ ਫਿਨਿਸ਼ਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਫਿਰ ਪੈਨਲਸ ਵਾਲਾ ਡਿਜ਼ਾਈਨ ਆ। ਇਹ ਵਾਲਾ ਆਪਾਂ ਨੇ ਕੀਤਾ ਮਸਟਰਡ ਸ਼ੇਡ ਦੇ ਵਿੱਚ। ਇਦਾਂ ਇਹਦੇ ਉੱਪਰ ਜਿਹੜਾ ਹੈਵੀ ਵਰਕ ਮਿਲੇਗਾ ਤੁਹਾਨੂੰ। ਇਦਾਂ ਇਹਦੀ ਜਿਹੜਾ ਫਰੰਟ ਦੇ ਵਿੱਚ ਆਏਗਾ ਤੇ ਜਿਹੜੀ ਇਹਦੀ ਸੇਮ ਬੇਲ ਆਊਗੀ ਉਹ ਤੁਹਾਨੂੰ ਬਾਜੂ ਦੇ ਉੱਪਰ ਮਿਲੇਗੀ। ਇਦਾਂ ਪੈਨਲਸ ਵਾਲੀ ਜਿਹੜੀ ਬੇਲ ਆ ਸੇਮ ਤੁਹਾਨੂੰ ਬਾਜੂ ਦੇ ਉੱਪਰ ਵੀ ਵੇਖਣ ਨੂੰ ਮਿਲੇਗੀ। ਇੱਕ ਇਹਦੇ ਵਿੱਚ ਆਪਣੇ ਕੋਲ ਹੈਗਾ ਪਿਸਤਾ ਸ਼ੇਡ। ਇਹ ਵਾਲੇ ਸੂਟ ਹੈਗਾ ਜਿਹੜਾ ਆਪਾਂ ਨੇ ਲੀਨਨ ਕਾਟਨ ਦੇ ਵਿੱਚ ਕੀਤਾ ਇਦਾਂ। ਲਓ ਜੀ, ਇਹ ਵੀ ਬਹੁਤ ਹੀ ਸੋਹਣੇ ਜਿਹੜੇ ਇਹਦੇ ਵਿੱਚ ਆਪਾਂ ਨੇ ਕੰਟਰਾਸਟ ਰੱਖੇ ਨੇਗੇ। ਇਹ ਵਾਲੇ ਜਿੰਨੇ ਵੀ ਤੁਹਾਨੂੰ ਆਪਣੇ ਸੂਟ ਦਿਖਾਏ ਨੇ, ਸਾਰੇ ਸੂਟ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋਗੇ। ਜਿੱਦਾਂ ਇਹ ਵਾਲਾ ਸੂਟ ਤੁਸੀਂ ਕਾਟਨ ਦੇ ਉੱਪਰ ਵੀ ਕਰਵਾ ਸਕਦੇ ਹੋ, ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ। ਜਿਹੜੇ ਪ੍ਰਾਈਸ ਨੇਗੇ ਉਹ ਸਟੱਫ ਦੇ ਅਕੋਰਡਿੰਗ ਰਹਿਣਗੇ। ਜਿੱਦਾਂ ਦਾ ਤੁਸੀਂ ਸਟੱਫ ਸਾਡੇ ਤੋਂ ਲਗਵਾਓਗੇ, ਉੱਦਾਂ ਸਟੱਫ ਦੇ ਅਕੋਰਡਿੰਗ ਜਿਹੜੇ ਨੇਗੇ ਪ੍ਰਾਈਸ ਰਹਿਣਗੇ। ਥ੍ਰੈਡ ਹੋਊਗਾ ਜਿਹੜਾ ਉਹ ਤੁਹਾਡੀ ਚੋਇਸ ਦਾ ਹੋਊਗਾ, ਸਟੱਫ ਤੁਹਾਡੀ ਚੋਇਸ ਦਾ ਹੋਊਗਾ। ਅਸੀਂ ਨੇ ਜਸਟ ਤੁਹਾਨੂੰ ਜਿਹੜਾ ਕੰਮ ਕਰਕੇ ਦੇਣਾ, ਵਧੀਆ ਕੁਆਲਿਟੀ ਦਾ ਵਧੀਆ ਸਟੱਫ ਲਗਾ ਕੇ ਜਿਹੜਾ ਗਾ ਤੁਹਾਨੂੰ ਕੰਮ ਕਰਕੇ ਦੇਣਾ ਗਾ। ਇਹ ਵਾਲੇ ਸੂਟ ਨੇ ਤੁਸੀਂ ਸਾਡੇ ਤੋਂ ਜੇ ਤੁਸੀਂ ਆਰਡਰ ਕਰਨੇ ਨੇ ਤਾਂ ਸਾਡਾ ਜਿਹੜਾ WhatsApp number ਆ 9041115162 ਦੇ ਉੱਪਰ ਸਾਨੂੰ WhatsApp ਕਰਕੇ ਕੋਈ ਵੀ ਕੁਐਰੀਜ਼ ਲੈ ਸਕਦੇ ਹੋਗੇ, ਸਾਡੇ ਨੂੰ WhatsApp ਦੇ ਉੱਪਰ ਆਰਡਰ ਦੇ ਸਕਦੇ ਹੋ। ਤਦ ਤੱਕ ਲਈ ਧੰਨਵਾਦ ਜੀ।